ਤਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਬੱਚੇ ਦੇ ਸਿਰ ਮਿਲਣ ਦੇ ਮਾਮਲੇ 'ਚ ਵੱਡੀ ਅਪਡੇਟ ਆਈ ਹੈ। ਜੀ ਹਾਂ, ਇੱਕ ਨਵਜੰਮੇ ਬੱਚੇ ਦਾ ਸਿਰ ਮਿਲਦਾ ਹੈ ਤੇ ਅਵਾਰਾ ਕੁੱਤਿਆਂ ਦੇ ਵੱਲੋਂ ਉਸ ਦੀ ਬਾਡੀ ਨੂੰ ਨੋਚ-ਨੋਚ ਕੇ ਖਾਧਾ ਜਾਂਦਾ ਹੈ। ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਹੁਣ ਵੱਡੇ ਖੁਲਾਸੇ ਕਰ ਦਿੱਤੇ ਨੇ। ਜੀ ਹਾਂ, ਦੱਸ ਦਈਏ ਕਿ ਨਵਜੰਮੇ ਬੱਚੇ ਦੇ ਮਾਤਾ-ਪਿਤਾ ਦੇ ਵੱਲੋਂ ਹੀ ਉਸ ਨੂੰ ਕੂੜੇ ਦੇ ਢੇਰ ਦੇ ਵਿੱਚ ਸੁੱਟਿਆ ਗਿਆ ਸੀ। ਤਾਂ ਜਨਮ ਲੈਣ ਤੋਂ ਪਹਿਲਾਂ ਹੀ ਉਸ ਬੱਚੇ ਦੀ ਮੌਤ ਹੋ ਗਈ ਸੀ। ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਮਾਮਲੇ 'ਚ ਹੁਣ ਵੱਡੀ ਅਪਡੇਟ ਇਹ ਆਈ ਹੈ ਕਿ ਜਿਸ ਤਰੀਕੇ ਦੇ ਨਾਲ ਬੱਚੇ ਦੀ ਡੈੱਡ ਬਾਡੀ ਨੂੰ ਅਵਾਰਾ ਕੁੱਤਿਆਂ ਦੇ ਵੱਲੋਂ ਖਾਧਾ ਜਾਂਦਾ ਹੈ, ਪੁਲਿਸ ਨੇ ਇਸ ਤੇ ਫੌਰਨ ਐਕਸ਼ਨ ਲੈਂਦਿਆਂ ਹੋਇਆ ਇਸ ਬੱਚੇ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਤਾਂ ਪੁਲਿਸ ਦੇ ਦੁਆਰਾ ਦਿੱਤੀ ਜਾਣਕਾਰੀ ਮੁਤਾਬਕ ਇਹ ਬੱਚਾ ਕਿਸੇ ਬਿਮਾਰੀ ਦੇ ਕਾਰਨ ਆਪਣੀ ਮਾਂ ਦੇ ਪੇਟ ਦੇ ਵਿੱਚੋਂ ਮ੍ਰਿਤਕ ਹੀ ਪੈਦਾ ਹੋਇਆ ਸੀ ਤੇ ਇਸ ਦੀ ਡੈੱਡ ਬਾਡੀ ਨੂੰ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤਾ ਗਿਆ ਸੀ ਤੇ ਉਸ ਦੇ ਪਿਤਾ ਦੇ ਦੁਆਰਾ ਉਸ ਨੂੰ ਲਿਫਾਫੇ ਦੇ ਵਿੱਚ ਪਾ ਕੇ ਹਸਪਤਾਲ ਦੇ ਡਸਟਬਿਨ ਵਿੱਚ ਸੁੱਟ ਦਿੱਤਾ ਤੇ ਕੂੜਾ ਡਿਸਪੋਜ਼ ਆਫ ਕਰ ਦਿੱਤਾ। ਬਾਅਦ ਦੇ ਵਿੱਚ ਇਸ ਬੱਚੇ ਦਾ ਸਿਰ ਵਾਰਡ ਦੇ ਵਿੱਚ ਆਇਆ, ਜਿਸ ਦੀ ਫੋਟੋ ਵਾਇਰਲ ਹੋ ਗਈ ਹੈ।
ਕੱਲ੍ਹ ਇੱਕ ਬੜੀ ਮੰਦਭਾਗੀ ਇਨਫੋਰਮੇਸ਼ਨ ਜਿਹੜੀ ਆ, ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰਿਸੀਵ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ 4 ਦੇ ਏਰੀਏ 'ਚ ਇੱਕ ਜਿਹੜਾ ਨਵ ਜਨਮੇ ਬੱਚੇ ਦਾ ਜਿਹੜਾ ਸਿਰ, only the head which was not along with rest of the body, ਉਹ ਬਰਾਮਦ ਹੋਇਆ ਸੀ। ਤੇ ਫੌਰੀ ਤੌਰ ਤੇ ਸਵਿਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ, ਡੀਐਸਪੀ ਸਿਟੀ 1 ਤੇ ਐਸਐਚਓ ਸਿਵਲ ਲਾਈਨਸ, ਇੰਚਾਰਜ ਸੀਆਈਏ, ਸਾਰੇ ਅਫਸਰ ਉੱਥੇ ਮੌਕੇ ਤੇ ਪਹੁੰਚੇ। ਦੇਰ ਰਾਤ ਉੱਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ। ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਇਸ ਅਪਰਾਧ ਦੀਆਂ ਪਰਤਾਂ ਅੱਗੇ ਖੁੱਲ੍ਹੀਆਂ। ਬੇਸਿਕਲੀ ਇਹ ਜਿਹੜੇ ਗਿਰਧਾਰੀ ਲਾਲ ਤੇ ਤਾਰਾ ਦੇਵੀ, ਇਹ ਜਿਹੜੇ ਹਸਬੈਂਡ ਵਾਈਫ ਨੇ, ਇਹਨਾਂ ਦਾ ਇਹ ਬੱਚਾ ਸੀਗਾ ਜੀ। ਇਹ ਬੱਚਾ ਬੌਰਨ ਡੈੱਡ ਹੋਇਆ ਸੀ because of ਇੰਟਰਯੂਟਰਾਈਨ ਡਿਜ਼ੀਜ਼, ਜਿਹਨੂੰ ਆਪਾਂ IUD ਕਹਿੰਦੇ ਆ। ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ 'ਚ ਸਾਹਾਂ ਨਹੀਂ ਸੀਗੀਆਂ, ਇਹ ਇੱਕ ਡੈੱਡ ਬੌਰਨ ਬੇਬੀ ਸੀਗਾ। ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕਿਰਿਆ ਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈੱਡ ਸੀਗਾ, ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਿਕ ਇਹਦਾ ਕਿਰਿਆ ਕਰਮ ਕਰਾਉਣਾ ਚਾਹੀਦਾ ਸੀ, ਇਹਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਹਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ 'ਚ ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ, ਉਹਨਾਂ 'ਚ ਸਿੱਟਤਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ।
ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ 94 BNS ਦਾ। ਤੇ ਪੂਰੀ ਰਾਤ ਸਾਡੀਆਂ ਟੀਮਾਂ ਜਿਹੜੀਆਂ ਨੇ, ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ CCTV cameras ਅਸੀਂ ਚੈੱਕ ਕਰਦੇ ਰਹੇ। ਬੜਾ ਸਾਇੰਟੀਫਿਕਲੀ ਇਹਨੂੰ ਇਨਵੈਸਟੀਗੇਟ ਅਸੀਂ ਕੀਤਾ। ਫਿਰ ਅਸੀਂ ਇਸ ਮੁਕੱਦਮੇ 'ਚ ਜਿਹੜਾ ਦੋਸ਼ੀ ਗਿਰਧਾਰੀ ਲਾਲ, ਇਸ ਬੱਚੇ ਦਾ ਪਿਓ ਸੀਗਾ, ਉਹਨੂੰ ਅਰੈਸਟ ਕਰ ਲਿਆ। ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਇਕੱਲਾ ਸੀਗਾ, ਤੇ ਉਹਨੇ ਇਹਨੂੰ ਦਫਨਾਉਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸਿੱਟਤਾ ਸੀਗਾ। ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ, ਜਾਬਤੇ ਅਨੁਸਾਰ ਜੋ ਵੀ ਕਾਰਵਾਈ ਹੈ, ਉਹ ਅਮਲ 'ਚ ਲਿਆਂਦੀ ਜਾਊਗੀ।